ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀ, ਸਮੇਂ ਦੀ ਘਾਟ ਕਰਕੇ ਅਸੀਂ ਉਸੇ ਹਿਸਾਬ ਨਾਲ ਚੱਲਦੇ ਹਾਂ। ਸੇਵਾ ਦੇ ਪ੍ਰੋਜੈਕਟ ਸੰਬੰਧ 'ਚ ਸਾਰੀ ਗੱਲਬਾਤ ਹੋ ਰਹੀ ਸੀ। ਸਾਰੇ ਵਿਦਵਾਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਉਸ ਨੂੰ ਨਿਭਾਇਆ। ਯੂਨੀਵਰਸਿਟੀਆਂ ਦੇ ਲੈਕਚਰਰ, ਰਿਸਰਚਰ ਸਾਰੇ ਇੱਥੇ ਮੌਜੂਦ ਹਨ ਤੇ ਮੈਂ ਸਭ ਦਾ ਧੰਨਵਾਦ ਕਰਾਂਗਾ ਤੇ ਖਾਸ ਕਰਕੇ ਜਿਹੜੇ ਵਿਦੇਸ਼ਾਂ ਤੋਂ ਆਏ ਹਨ, ਉਹ ਆਪਣਾ ਕੀਮਤੀ ਸਮਾਂ ਕੱਢ ਕੇ ਸਾਰਿਆਂ ਨੂੰ ਸੁਣ ਰਹੇ ਹਨ। ਸੇਵਾ ਦਾ ਜਿਹੜਾ ਸੰਬੰਧ ਹੁੰਦਾ ਹੈ, ਉਹ ਅਲੱਗ-ਅਲੱਗ ਕਿਸਮ ਦਾ ਹੈ, ਗੁਰਬਾਣੀ ਵਿੱਚ ਉਹਨੂੰ ਦਰਸਾਇਆ ਗਿਆ ਹੈ। ਪਰ ਸੇਵਾ ਕਈ ਕਿਸਮ ਦੀ ਹੁੰਦੀ ਹੈ। ਅਸੀਂ ਸੇਵਾ ਇਹ ਵੀ ਕਰ ਸਕਦੇ ਹਾਂ ਕਿ ਪੁਰਾਤਨ ਇਤਿਹਾਸ ਨੂੰ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਸੰਭਾਲ ਕੇ ਰੱਖੀਏ। ਤੇ ਉਹ ਕਾਰਜਾਂ ਵਾਸਤੇ ਭਗਤ ਪੂਰਨ ਸਿੰਘ ਜੀ ਨਾਲ ਮੇਰੀ ਦੋਸਤੀ ਰਹੀ ਬਚਪਨ ਤੋਂ। ਉਦੋਂ ਦਾ ਮੈਂ ਉਹਨਾਂ ਦਾ ਮੇਰੀ ਦੋਸਤੀ ਸੀ ਜਦੋਂ ਉਹ ਸਿੱਖੀ ਸਰੂਪ ਚ ਵੀ ਨਹੀਂ ਆਏ। ਇਹ ਬਹੁਤ ਪੁਰਾਣੀਆਂ ਗੱਲਾਂ ਖੈਰ। ਉਹਨਾਂ ਨੇ ਕਾਫੀ ਕੁਝ ਲਾਈਫ 'ਚ ਦੱਸਿਆ ਅੱਗੇ ਵਧਣ ਵਾਸਤੇ ਤੇ ਉਹੀ ਪ੍ਰੋਜੈਕਟਾਂ ਨੂੰ ਮੈਂ ਲੈ ਕੇ ਚੱਲ ਰਿਹਾ। ਉਹ ਕਹਿੰਦੇ ਸੀ, ਲਾਈਫ 'ਚ ਕੋਈ ਚੰਗਾ ਕੰਮ ਵੇਖੇਗਾ, ਕਿਸੇ ਸੰਸਥਾ ਦਾ ਇੰਤਜ਼ਾਰ ਨਾ ਕਰੀਂ, ਨਾ ਕਦੀ ਫੰਡ ਰੇਜ਼ ਕਰੀਂ, ਆਪਣੀ ਪਾਕਟ 'ਚੋਂ ਲੈ ਕੇ ਕੰਮ ਸ਼ੁਰੂ ਕਰ ਦੀਂ। ਇਸ ਚੀਜ਼ ਨੂੰ ਲੈ ਕੇ ਮੈਂ ਸੱਤ ਆਰਗੇਨਾਈਜੇਸ਼ਨਸ ਬਣਾਈਆਂ ਹੋਈਆਂ ਹਨ। ਭਾਈ ਮਰਦਾਨਾ ਜੀ ਦੇ ਪਰਿਵਾਰ ਦੀ ਸੇਵਾ 2017 ਤੋਂ ਕਰ ਰਿਹਾ ਹਾਂ। ਬੱਚਿਆਂ ਦਾ ਖਰਚਾ, MBBS ਕਰ ਚੁੱਕੀਆਂ ਹਨ, ਹੁਣ ਮਾਸਟਰਸ ਸ਼ੁਰੂ ਕਰ ਰਹੇ ਹਾਂ। ਹਰ ਸਾਲ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਕੀਰਤਨ ਦਰਬਾਰ ਕਰਵਾਈਦਾ ਹੈ ਤੇ ਉਹਨਾਂ ਨੂੰ ਤੰਤੀ ਸਾਜ਼ਾਂ ਦੀ ਗੱਲ ਚੱਲੀ ਸੀ, ਉਹਨਾਂ ਨੂੰ ਮੈਂ ਸਪੈਸ਼ਲ ਰਬਾਬ ਬਣਵਾ ਕੇ ਵੀ ਦਿੱਤੀ ਹੈ ਪਿਸ਼ਾਵਰ ਤੋਂ, ਜੋ ਕਿ ਕਾਫੀ ਫੇਮਸ ਹੈ। ਰਬਾਬ ਦੋ ਤਰ੍ਹਾਂ ਦੀ ਹੁੰਦੀ ਹੈ। ਐਸਜੀਪੀਸੀ ਵਾਲੇ ਵੀ ਗਲਤ ਰਬਾਬ ਦਾ ਯੂਜ਼ ਕਰ ਰਹੇ ਹਨ ਸ੍ਰੀ ਦਰਬਾਰ ਸਾਹਿਬ ਵਿਖੇ। ਉਹ ਅਫਗਾਨੀ ਰਬਾਬ ਨੂੰ ਯੂਜ਼ ਕਰਦੇ ਹਨ, ਜਦ ਕਿ ਭਾਈ ਮਰਦਾਨਾ ਜੀ ਵਾਲੀ ਰਬਾਬ ਦੂਸਰੀ ਹੀ ਚਾਰ ਤਾਰਾਂ। ਉਹਨਾਂ ਚੋਂ ਪੁਰਾਤਨ ਰਬਾਬਾਂ ਜਦੋਂ ਮੈਂ ਖੋਜ ਕੀਤੀ ਸੀ, ਇੱਕ ਭਾਈ ਰੂਪੇ ਪਈ ਹੈ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਦੀ, ਦੂਸਰੀ 1704 ਵਾਲੀ ਰਬਾਬ ਮੰਡੀ ਵਿੱਚ ਪਈ ਹੈ, ਜੋ ਕਿ ਅੱਠ ਤਾਰਾ ਹੈ, ਉਧਰ ਵਾਲੀ ਚਾਰ ਤਾਰਾ ਦੀ। ਇਸ ਤੋਂ ਬਿਨਾਂ ਸਾਰਾਗੜ੍ਹੀ ਦਾ ਪ੍ਰੋਜੈਕਟ ਪੂਰੇ ਵਰਲਡ ਵਾਈਡ ਕੀਤਾ, ਜੋ ਕਿ ਮੇਰਾ ਲਾਈਫ ਦਾ ਪ੍ਰੋਜੈਕਟ ਹੈ। ਤਕਰੀਬਨ 43 ਸਾਲ ਹੋ ਗਏ ਮੈਨੂੰ ਇਸ ਉੱਪਰ ਕੰਮ ਕਰਦੇ ਹੋਏ। 21 ਪਰਿਵਾਰਾਂ ਨੂੰ ਲੱਭ ਕੇ ਪਬਲਿਕ ਸਾਹਮਣੇ ਲਿਆਉਣਾ, ਉਹਨਾਂ ਦੇ ਪੋਰਟਰੇਟ ਤਿਆਰ ਕਰਕੇ ਦੁਨੀਆ ਦੀਆਂ 60 ਗੈਲਰੀਜ਼ ਪੂਰੇ ਵਰਲਡ ਵਾਈਡ ਬਣਾ ਚੁੱਕਾ ਹਾਂ ਮੈਂ। ਓਰੀਜਨਲ ਬੈਟਲਫੀਲਡ ਜੋ ਕਿ 1901 ਚ ਉੱਥੇ ਮੈਮੋਰੀਅਲ ਬਣਿਆ ਸੀ, ਉਸ ਦੀ ਰਿਪੇਅਰ ਕਰਾ ਕੇ ਉੱਥੇ ਸਾਰਾਗੜ੍ਹੀ ਪਾਰਕ ਬਣਾਈ ਹੈ, ਜਿਸ ਨੂੰ ਪਾਕਿਸਤਾਨ ਸਰਕਾਰ ਨੇ ਹਿਸਟੋਰੀਕਲ ਸਾਈਟ ਡਿਕਲੇਅਰ ਕਰ ਦਿੱਤਾ ਹੈ। ਮੈਦਾਨੀ ਏਰੀਆ ਹੰਗੂ, ਜਿੱਥੋਂ ਕਿ ਉਸ ਸਮੇਂ ਤੋਪਾਂ ਚਲਾਈਆਂ ਗਈਆਂ ਸੀ, ਉਹਨੂੰ ਦੁਬਾਰਾ ਰੀਕੈਪਚਰ ਕਰਨ ਲਈ ਉਸ ਜਗ੍ਹਾ ਤੇ ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ ਪਿਛਲੇ ਸਾਲ ਓਪਨ ਕਰ ਦਿੱਤਾ ਹੈ।
ਇੰਡੀਆ ਵਾਲੇ ਸਾਰੇ ਕਹਿੰਦੇ ਸਨ, ਅਸੀਂ ਉਸ ਜਗ੍ਹਾ ਤੇ ਜਾ ਨਹੀਂ ਸਕਦੇ, ਵੀਜ਼ਾ ਨਹੀਂ ਮਿਲਦਾ, KPK ਸਾਰਾ ਖਤਰਨਾਕ ਏਰੀਆ ਹੈ। ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਪਿਛਲੇ ਸਾਲ 28 ਨਵੰਬਰ ਨੂੰ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਥੱਲੇ ਮੈਂ ਤਿੰਨ ਮੋਨੂਮੈਂਟਸ ਬਣਾਏ ਹਨ। ਸਾਰਾ ਖਰਚਾ ਮੈਂ ਹਮੇਸ਼ਾ ਪੋਕਟ 'ਚੋਂ ਕਰਦਾ, ਮੈਂ 1 ਰੁਪਈਆ ਫੰਡ ਰੇਜ਼ ਨਹੀਂ ਕੀਤਾ। ਪਾਕਿਸਤਾਨ ਦਾ ਪ੍ਰੋਜੈਕਟ ਤਕਰੀਬਨ 1.5 ਕਰੋੜ ਦਾ ਹੋਇਆ ਸੀ। ਇੱਥੇ ਵੀ ਮੈਂ 28 ਲੱਖ ਰੁਪਈਆ ਲਾ ਕੇ ਸਾਰਾ ਪ੍ਰੋਜੈਕਟ ਤਿਆਰ ਕੀਤਾ ਹੈ, ਤਾਂ ਜੋ ਆਉਣ ਵਾਲੀ ਸਾਡੀ ਜਨਰੇਸ਼ਨ ਆਪਣੇ ਇਤਿਹਾਸ ਨੂੰ ਵੇਖ ਸਕੇ। ਗੁਰੂ ਨਾਨਕ ਸਾਹਿਬ ਦੀ ਗੱਲ ਚੱਲੀ ਸੀ, ਬਗਦਾਦ ਦੀ ਵੀ ਗੱਲ ਚੱਲੀ। ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਸਦਕਾ ਮੈਂ ਪਹਿਲਾ ਸਿੱਖ ਹਾਂ ਜਿਸ ਨੇ 21 ਫਰਵਰੀ ਪਿਛਲੇ ਸਾਲ ਬਗਦਾਦ ਦੀ ਧਰਤੀ ਤੇ ਨਿਸ਼ਾਨ ਸਾਹਿਬ ਝੁਲਾਇਆ। ਇਸ ਤੋਂ ਬਿਨਾਂ ਸੰਤ ਗਿਆਨੀ ਮਸਕੀਨ ਜੀ ਵੀ ਉੱਥੇ ਗਏ ਸਨ, ਕਰਮ ਸਿੰਘ ਹਿਸਟੋਰੀਅਨ ਵੀ ਗਏ ਸਨ, ਪਰ ਜਿਹੜੀ ਦਸਤਗੀਰ ਦੀ ਸਾਖੀ ਆਂਦੀ ਹੈ, ਇਹ ਤੇ ਬੜੀ ਡਿਟੇਲ ਦੀ ਲੋੜ ਹੈ, ਕਿਉਂਕਿ ਬਿਲਾਲ ਦੌਲਤਾਨਾ ਜਿਹੜਾ ਹੈ ਉਹ ਉਸੇ ਵੇਲੇ ਹੋਇਆ ਸੀ, ਉਹਦੇ ਸ਼ਾਗਿਰਦ ਮਿਲੇ ਸੀ ਗੁਰੂ ਨਾਨਕ ਸਾਹਿਬ। ਖੈਰ, ਤੇ ਮੈਂ ਬੁੱਕ ਲਿਖ ਰਿਹਾ ਹਾਂ, ਉਹ 'ਚ ਪੂਰੀ ਡਿਟੇਲ ਹੋਏਗੀ। ਦਸਤਗੀਰ ਵਾਲੀ ਜਿਹੜੀ ਯਾਦਗਾਰ ਹੈ, ਉਹਦੀ ਜਿਹੜੀ ਕਬਰ ਸੀ, ਉਹ ਵੀ ਮੈਂ ਜਾ ਕੇ ਲੱਭੀ। ਗੁਰੂ ਨਾਨਕ ਸਾਹਿਬ ਨੂੰ ਜਦੋਂ ਪਿਆਸ ਲੱਗੀ ਸੀ ਤੇ ਉਹਨਾਂ ਨੇ ਇੱਕ ਅਲੀ ਵੇਲੇ ਦਾ 1400 ਸਾਲ ਪੁਰਾਣਾ ਇੱਕ ਖੂਹ ਸੀ, ਉੱਥੋਂ ਜਲ ਛਕਣ ਲੱਗੇ ਤੇ ਉਹਦਾ ਜਲ ਖਾਰਾ ਸੀ। ਗੁਰੂ ਨਾਨਕ ਸਾਹਿਬ ਨੇ ਆਪਣੀ ਦ੍ਰਿਸ਼ਟੀ ਪਾ ਕੇ ਉਸ ਖੂਹ ਦਾ ਜਲ ਮਿੱਠਾ ਕੀਤਾ ਸੀ। ਤੇ ਉਹ ਵੀ ਅਸੀਂ ਟੂਰਿਜ਼ਮ ਡਿਪਾਰਟਮੈਂਟ ਦੀ ਕੋਸ਼ਿਸ਼ ਦੇ ਨਾਲ, ਉਹਨਾਂ ਦੀ ਹੈਲਪ ਦੇ ਨਾਲ, ਬਰਾਤਾ ਇੱਕ ਜਗ੍ਹਾ ਹੈ, ਉਹ ਵੀ ਮੈਂ ਲੱਭ ਕੇ ਦੁਨੀਆ ਸਾਹਮਣੇ ਲੈ ਆਂਦਾ। ਇਹ ਅਸੀਂ ਛੋਟਾ ਜਿਹਾ ਕਾਰਜ ਕੀਤਾ ਹੈ। ਸਿੱਖੀ ਨੂੰ ਸੰਭਾਲਣ ਵਾਸਤੇ ਪੂਰੇ ਅਮਰੀਕਾ 'ਚ ਮੈਂ ਸੈਲਫ ਡਿਫੈਂਸ ਕੈਂਪ ਲਾਉਂਦਾ ਹਾਂ। 25,000 ਤੋਂ ਜ਼ਿਆਦਾ ਨੂੰ ਮੈਂ ਟ੍ਰੇਨ ਕਰ ਚੁੱਕਾ ਹਾਂ, ਕਿਉਂਕਿ ਦੁਨੀਆ ਦਾ ਮੈਂ ਪਹਿਲਾ ਅੰਮ੍ਰਿਤਧਾਰੀ ਸਿੱਖ ਕੋਚ ਹਾਂ, 5th degree black belt Japan. New York City marathon ਪਿਛਲੇ 28 ਸਾਲ ਤੋਂ ਦੌੜ ਰਹੇ ਹਾਂ। ਕੇਸਰੀ ਟੀ-ਸ਼ਰਟ ਹੁੰਦੀ, ਕੇਸਰੀ ਦਸਤਾਰ ਨਾਲ ਸਿੱਖ ਆਇਡੈਂਟੀਟੀ ਦੱਸੀ ਦੀ ਵੀ ਅਸੀਂ ਕੌਣ ਹੈਗੇ ਹਾਂ। ਇਸ ਤੋਂ ਬਿਨਾਂ ਅਸੀਂ ਪਾਕਿਸਤਾਨ ਦੇ ਵਿੱਚ ਮੈਂ ਇੱਕ ਸਾਂਝਾ ਪੰਜਾਬ ਬਣਾਇਆ ਹੈ, ਇੰਡੋ ਪਾਕ, ਕਿਉਂਕਿ ਸਾਡੇ ਜਿਹੜੇ ਨਾਨਕੇ ਸਾਈਡ ਵੱਲੋਂ ਉੱਥੇ ਸਾਡਾ ਇੱਕ ਪਿੰਡ ਵੀ ਹੈ ਚੱਕ ਗੁਰਦਿੱਤਾ, ਸ਼ਾਹੂਕਾਰ ਗੁਰਦਿੱਤ ਸਿੰਘ ਜੀ ਮੇਰੇ ਪੜਨਾਨਾ ਜੀ ਦੇ ਨਾਮ ਤੇ ਹੈ। ਉੱਥੋਂ ਦੀ ਜਿਹੜੀ ਟ੍ਰੇਨ ਸਟੇਸ਼ਨ ਆ, ਉੱਤੇ ਵੀ ਉਹਨਾਂ ਦਾ ਨਾਮ ਲਿਖਿਆ ਹੈ। ਉਹਨਾਂ ਨਾਲ ਮਿਲ ਕੇ ਅਸੀਂ ਸਾਂਝਾ ਪੰਜਾਬ ਬਣਾਇਆ। ਗੁਰਮੁਖੀ ਸ਼ਾਹਮੁਖੀ ਨੂੰ ਪ੍ਰਮੋਟ ਕਰਨ ਵਾਸਤੇ ਨਿਊਯਾਰਕ, ਪਾਕਿਸਤਾਨ 'ਚ ਅਸੀਂ ਇਵੈਂਟ ਕਰਦੇ ਹਾਂ। ਹੁਣ ਆਉਣ ਵਾਲੀ 21 ਫਰਵਰੀ ਨੂੰ ਪਹਿਲੀ ਵਾਰੀ ਲਾਹੌਰ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਲੈਂਗੁਏਜ ਡੇ ਮਨਾ ਰਹੇ ਹਾਂ। ਉਸੇ ਦਿਨ ਹੀ ਅਸੀਂ ਗਵਰਨਰ ਦੇ ਕੋਲ ਵੀ ਜਾ ਰਹੇ ਹਾਂ ਤੇ ਇਸਲਾਮਾਬਾਦ ਦੀ ਸਭ ਤੋਂ ਵੱਡੀ ਯੂਨੀਵਰਸਿਟੀ 'ਚ ਪਹਿਲੀ ਸਿੱਖਾਂ ਦੀ ਪੰਜਾਬੀ ਲਾਇਬ੍ਰੇਰੀ ਅਸੀਂ ਬਣਾ ਰਹੇ ਹਾਂ। ਇੱਥੇ ਬੈਠੇ ਵਿਦਵਾਨ ਜੇ ਆਪਣੀ ਕੋਈ ਕਿਤਾਬ ਦੇਣਾ ਚਾਹਣਗੇ, ਮੈਂ ਉੱਥੇ ਜਾ ਕੇ ਰੱਖ ਸਕਦਾ ਹਾਂ ਉਸ ਲਾਇਬ੍ਰੇਰੀ 'ਚ।
ਹਰੀ ਸਿੰਘ ਜੀ ਨਲਵੇ ਬਾਰੇ ਹਰ ਕੋਈ ਜਾਣਦਾ ਹੈ। ਉਹਨਾਂ ਦਾ ਜਿਹੜਾ ਕਿਲ੍ਹਾ ਸੀ ਹਰੀਨਗਰ ਦੇ ਵਿੱਚ, ਉਹਨਾਂ ਦੀ ਅਸੀਂ ਤਸਵੀਰ ਲਾ ਰਹੇ ਹਾਂ 25 ਤਰੀਕ ਨੂੰ, ਤੇ ਉੱਥੇ ਵੀ ਅਸੀਂ ਬੁੱਕਸ ਰੱਖਦੇ ਹਾਂ। ਇਹੋ ਜਿਹੇ ਛੋਟੇ ਜਿਹੇ ਕਾਰਜ ਅਸੀਂ ਹਮੇਸ਼ਾ ਕਰਦੇ ਆ ਰਹੇ ਹਾਂ ਸ਼ੁਰੂ ਤੋਂ। ਤੇ ਮੈਂ ਇਹੀ ਚਾਹਾਂਗਾ, ਹਰ ਇੱਕ ਨੇ ਲੈਕਚਰ ਦਿੱਤੇ ਨੇ ਪੁਰਾਣੇ ਸਮੇਂ ਵਿੱਚ ਕੀ ਕੁਛ ਹੋਇਆ, ਗੁਰੂ ਸਾਹਿਬ ਦੇ ਵੇਲੇ ਸੇਵਾ ਦਾ ਪ੍ਰੋਜੈਕਟ ਕੀ ਸੀ, ਹਰ ਇੱਕ ਨੇ ਦੱਸਿਆ। ਪਰ ਅਸਲੀ ਚੀਜ਼ ਹੈ ਇਹ ਸੇਵਾ ਨੂੰ ਆਪਣੀ ਲਾਈਫ, ਆਪਣੇ ਜੀਵਨ 'ਚ ਅਸੀਂ ਢਾਲਣਾ, ਤਾਂ ਹੀ ਇਸ ਸੰਸਥਾ ਦਾ ਜੋ ਇਹ ਪ੍ਰੋਜੈਕਟ ਲੈ ਕੇ ਚੱਲੀ ਜੀ ਉਹਦਾ ਕੋਈ ਮਤਲਬ, ਖਾਲੀ ਸਪੀਚਾਂ ਕਰਕੇ ਘਰ ਚੱਲ ਜਾਣਾ ਉਹਦਾ ਕੋਈ ਫਾਇਦਾ ਨਹੀਂ। ਆਪਣੀ ਲਾਈਫ ਨੂੰ ਉਹਦੇ ਵਿੱਚ ਲੈ ਜਾਓ ਤੇ ਹਰ ਇੱਕ ਦੇ ਲਾਈਫ ਦਾ ਜੀਵਨ ਟਾਰਗੇਟ ਹੋਣਾ ਚਾਹੀਦਾ ਹੈ, ਕੁਛ ਨਾ ਕੁਛ ਚੰਗੇ ਕੰਮ ਕਰਕੇ ਜਾਈਏ। ਸਾਡੀ ਉਮਰ ਬੜੀ ਛੋਟੀ ਹੈ, ਇਹ ਜੋ ਕੁਛ ਅਸੀਂ ਪ੍ਰਾਪਰਟੀਆਂ ਜਾਇਦਾਦ ਬਣਾ ਰਹੇ, ਕੁਛ ਨਾਲ ਨਹੀਂ ਜਾਣਾ, ਸਭ ਕੁਛ ਇੱਥੇ ਰਹਿ ਜਾਣਾ। ਤੇ ਮੈਂ ਇਹੀ ਕਹਾਂਗਾ, ਚੰਗੇ ਪਾਸੇ ਆਪਣਾ ਪਾਇਆ ਲਾ ਕੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਤਿਹਾਸ ਨੂੰ ਸੰਭਾਲ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਲਾਸਟ ਤੇ ਮੈਂ ਚਾਹਾਂਗਾ ਇੱਥੋਂ ਦੇ ਜਿਹੜੇ ਪ੍ਰਬੰਧਕ ਵੀ ਇੱਕ ਮਿੰਟ ਇੱਥੇ ਆ ਜਾਣ। ਜੋਧਾ ਜੀ। ਬਗਦਾਦ ਦੇ ਵਿੱਚ ਜਿਹੜੀ ਯਾਦਗਾਰ ਬਣੀ ਸੀ, ਉਸ ਯਾਦਗਾਰ ਤੇ ਮੈਂ ਦੋ ਪੱਥਰ ਵੀ ਲਿਆਂਦੇ ਹਨ, ਜਿਹੜੇ ਕਿ ਗੁਰੂ ਨਾਨਕ ਸਾਹਿਬ ਵੇਲੇ ਆਖਰੀ ਕੰਧ ਦੇ ਹਿੱਸਾ ਬਚਿਆ ਸੀ, ਬਾਕੀ ਸਾਰੀ ਟੁੱਟ ਗਈ ਸੀ। ਉਹ ਦੋ ਪੱਥਰ ਉੱਥੋਂ ਲਿਆਂਦੇ, ਨਾਲ ਕਰਬਲਾ ਦੀ ਮਿੱਟੀ ਵੀ ਹੈਗੀ ਹੈ। ਇਹ ਅਸੀਂ ਮੈਡਲ ਤੁਹਾਨੂੰ ਦੇ ਰਹੇ ਹਾਂ ਸਿੱਖਸ ਇਨ ਅਮਰੀਕਾ ਵੱਲੋਂ। ਬਾਕੀ
ਆ ਮੈਨੂੰ ਮੱਥਾ ਟੇਕਣਾ।
ਹਾਂਜੀ, ਦੇਖ ਸਕਦੇ ਤੁਸੀਂ ਤਾਂ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।